ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਆਪਣੇ ਖੇਤ। ਤੇ ਸਭ ਤੋਂ ਪਹਿਲਾਂ ਤੁਹਾਨੂੰ ਹਰਿਆਲੀ ਦਿਖਾਈਏ ਜੀ। ਇਹ ਆਪਣੇ ਪਸ਼ੂਆਂ ਵਾਸਤੇ ਪੱਠੇ ਆ। ਤੇ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ, ਅੱਗੇ ਆਪਣੀ ਉੱਥੇ ਮੋਟਰ ਹੈ। ਤੇ ਸਰਦਾਰ ਜੀ ਕਰ ਰਹੇ ਆ ਕੱਦੂ ਝੋਨਾ ਲਾਉਣ ਵਾਸਤੇ। ਤੇ ਆਪਾਂ ਲੈ ਕੇ ਆਏ ਆ ਦੁਪਹਿਰ ਦੀ ਰੋਟੀ ਚਾਹ। ਤੇ ਚਲੋ ਜੀ, ਆਜੋ ਆਪਾਂ ਚੱਲਦੇ ਆ, ਨਾਲ ਨਾਲ ਤੁਹਾਨੂੰ ਦਿਖਾਉਣੇ ਆ ਆਪਣਾ ਖੇਤ ਤੇ ਕੱਦੂ ਕਰਦੇ ਤੇ ਆਪਣੀ ਪਨੀਰੀ। ਤੇ ਬਹੁਤ ਗਰਮੀ ਪੈ ਰਹੀ ਹੈ ਜੀ, ਮੀਂਹ ਨਹੀਂ ਪਾਇਆ ਰੱਬ ਨੇ, ਬਹੁਤ ਨੁਕਸਾਨ ਹੋ ਰਿਹਾ। ਪੱਠੇ ਵੀ ਨਹੀਂ ਵੱਧ ਫੁੱਲ ਰਹੇ, ਪਨੀਰੀਆਂ ਵੀ ਨਹੀਂ ਵੱਧ ਫੁੱਲ ਰਹੀਆਂ, ਪਸ਼ੂ ਵੀ ਦੁੱਧ ਸੁੱਕ ਰਹੇ ਆ, ਬਹੁਤ ਕੁਛ ਹੋ ਰਿਹਾ ਜੀ। ਰੱਬ ਮੀਂਹ ਪਾ ਦੇਵੇ ਤਾਂ ਚੰਗਾ। ਚਲੋ ਜੀ, ਆ ਗਈ ਆਪਣੀ ਪਨੀਰੀ ਅੱਗੇ। ਆਪਾਂ ਝੋਨਾ ਲਾਉਣ ਦੀ ਕਰ ਰਹੇ ਹਾਂ ਤਿਆਰੀ। ਅੱਧਾ ਤਾਂ ਲੱਗ ਗਿਆ, ਅੱਧਾ ਰਹਿੰਦਾ ਵਾ। ਤੇ ਕੁਛ ਆਪਣੇ ਹੁਣ ਭਈਏ ਆ ਜਾਣਗੇ, ਫਿਰ ਛੇਤੀ ਲਾ ਦੇਣਗੇ। ਆਹ ਆਪਣੀ ਪਨੀਰੀ ਆ ਜੀ ਬੀਜੀ ਹੋਈ। ਉਹ ਆਪਣੀ ਕੋਠੜੀ ਆ, ਟਾਹਲੀ ਥੱਲੇ ਮੰਜਾ ਡੱਥਾ। ਤੇ ਮੈਨੂੰ ਲੱਗਦਾ ਲਾਈਟ ਗਈ ਆ ਚਲੀ, ਮੋਟਰ ਖੜੀ ਆ ਬੰਦ। ਤੇ ਆਪਾਂ ਪਹੁੰਚਦੇ ਹਾਂ ਜੀ ਉੱਥੇ ਵੱਟ ਰਾਹੀਂ, ਕਿਉਂਕਿ ਪਨੀਰੀ ਨੂੰ ਲਾਇਆ ਹੋਇਆ ਪਾਣੀ, ਆਪਾਂ ਵਿੱਚ ਦੀ ਲੰਘ ਨਹੀਂ ਸਕਦੇ। ਉਧਰ ਜੀ ਟਰੈਕਟਰ ਚੱਲ ਰਿਹਾ ਆਪਣਾ ਵਾਹਣ ਦੇ ਵਿੱਚ, ਝੋਨਾ ਲੱਗ ਰਿਹਾ ਝੋਨਾ ਜੀ। ਆਹ ਖਾਲੇ 'ਚ ਵੀ ਪਾਣੀ ਹੈ। ਮੇਰੇ ਹੱਥ ਦੇ ਵਿੱਚ ਚਾਹ, ਪਾਣੀ, ਰੋਟੀਆਂ ਤੇ ਇੱਕ ਹੱਥ 'ਚ ਮੋਬਾਈਲ ਹੈ। ਹੁਣ ਮੈਨੂੰ ਲੰਘਣਾ ਹੌਲੀ ਹੌਲੀ ਪਊਗਾ, ਇਹ ਨਾ ਹੋਵੇ ਇੰਨੀ ਦੂਰੋਂ ਲਿਆਂਦੀ ਰੋਟੀ ਤੇ ਇੱਥੇ ਹੀ ਰਹਿ ਜੇ। ਟਰੈਕਟਰ ਚੱਲ ਰਿਹਾ ਜੀ, ਹਵਾ ਠੰਡੀ ਲੱਗ ਰਹੀ ਹੈ ਦਰਖਤ ਥੱਲੇ ਖੜ ਕੇ।
ਉਹ ਉੱਥੇ ਇੰਨੀ ਦੂਰ ਆਪਣਾ ਘਰ ਹੈ, ਟਾਵਰ ਲੱਗਾ ਦਿਸਦਾ ਹੋਊਗਾ। ਆਹ ਆਪਣੀ ਟਾਹਲੀ ਆ ਜੀ। ਤੇ ਇੱਧਰ ਕੱਦੂ ਕਰਤਾ ਇੰਨੇ ਵਾਹਣ ਨੂੰ ਤੇ ਵਿਚਾਲਿਓਂ ਛੱਡ ਲਿਆ ਤੇ ਉਧਰੋਂ ਮੈਨੂੰ ਲੱਗਦਾ ਬਾਅਦ ਚ ਪਾਣੀ ਲਾਇਆ ਹੋਊਗਾ। ਉਧਰ ਭਰਿਆ ਖੜਾ ਹੈ ਤੇ ਆ ਵਿਚਾਲਿਓਂ ਸੁੱਕਾ ਤੇ ਇੱਧਰ ਛੱਡ ਲਿਆ। ਕੱਦੂ ਕਰ ਰਹੇ ਆ ਉਹ ਉੱਥੋਂ ਤੀਕ ਤੇ ਇੱਧਰ ਆਪਣਾ ਵਾਹਣ ਹਜੇ ਇੱਧਰ ਵੀ ਸੁੱਕਾ ਪਿਆ ਤੇ ਇੱਧਰ ਪੱਠੇ ਆ ਤੇ ਨਾਲ ਪਨੀਰੀ ਆ। ਇਹ ਸਾਰਾ ਆਪਣਾ ਹਜੇ ਕੱਦੂ ਕਰਕੇ ਝੋਨਾ ਲਾਉਣ ਵਾਲਾ ਜੀ। ਇੱਧਰਲੇ ਪਾਸੇ ਲੱਗੀ ਆਪਣੀ ਜਾਮਣ, ਜੋ ਨੇਰੀ ਜਦੋਂ ਆਈ ਸੀ ਪਿੱਛੇ ਜੇ, ਉਹਦੇ ਨਾਲ ਸਾਰੀ ਟੁੱਟ ਗਈ ਸੀ ਇਹ। ਚਲੋ ਜੀ, ਹੁਣ ਆਪਾਂ ਕਰਤੀ ਹੈ ਘਰ ਵਾਪਸੀ ਤੇ ਹੁਣ ਆਪਾਂ ਚੱਲਦੇ ਆਂ। ਇਸ ਵਾਟੋ ਤੋਂ ਹੀ ਤੁਰ ਕੇ ਜਾਣਾ ਹੁਣ। ਸਾਰੇ ਪਾਸੇ ਪਾਣੀ ਪਾਣੀ। ਉਸ ਮੋਟਰ ਤੇ ਖੜੀ ਆ ਆਪਣੀ ਸਕੂਟੀ ਤੇ ਆਪਾਂ ਚੱਲਦੇ ਆਂ ਉੱਥੇ। ਲਓ ਜੀ, ਆਹ ਖੜੀ ਆ ਆਪਣੀ ਸਕੂਟਰੀ ਤੇ ਆਪਾਂ ਚੱਲਦੇ ਆਂ ਹੁਣ ਘਰੇ ਉਹ ਵਾਲੇ ਰਸਤੇ ਰਸਤੇ। ਲਓ ਜੀ, ਆਪਾਂ ਕਰ ਗਏ ਸਕੂਟਰੀ ਸਟਾਰਟ ਤੇ ਚੱਲ ਗਏ ਉਹ ਵਾਲੇ ਰਸਤੇ।
ਚਲੋ ਜੀ, ਆਪਾਂ ਘਰੇ ਚੱਲ ਕੇ ਮਿਲਦੇ ਹਾਂ ਹੁਣ, ਕਿਉਂਕਿ ਰਸਤੇ ਵਿੱਚ ਹੁਣ ਮੈਥੋਂ ਵੀਡੀਓ ਨਹੀਂ ਬਣਨੀ ਸਕੂਟਰੀ ਤੇ। ਲਓ ਜੀ, ਆਪਾਂ ਆ ਗਏ ਹਾਂ ਘਰੇ। ਤਾਂ ਆ ਆਪਣੇ ਆ ਗਏ ਇੱਥੇ ਬਾਹਰ ਮੂਹਰੇ ਪੱਠੇ ਜਿਹੜੇ ਬੀਜੇ ਹੋਏ ਆ। ਇਹ ਮੇਰੀ ਫੇਵਰਟ ਚਰੀ ਹੈ। ਇਹ ਪਸ਼ੂਆਂ ਵਾਸਤੇ ਡੈਰੀ ਗ੍ਰੀਨ ਚਰੀ ਬੀਜੀ ਹੋਈ ਹੈ। ਇਹ ਬਹੁਤ ਸੋਹਣੀ ਲੱਗਦੀ ਵੇਖਣ ਨੂੰ ਵੀ। ਇਹਦੇ ਬਾਰੇ ਉਹੀ ਸਮਝ ਸਕਦੇ ਆ ਜਿਹੜੇ ਪਸ਼ੂ ਰੱਖਦੇ ਆ ਜਾਂ ਪਸ਼ੂਆਂ ਨੂੰ ਪੱਠੇ ਪਾਉਂਦੇ ਆ, ਦੂਜਿਆਂ ਨੂੰ ਇਹਦੀਆਂ ਗੱਲਾਂ ਸਮਝ ਤੋਂ ਬਾਹਰ ਹੋਣਗੀਆਂ। ਚਲੋ ਜੀ, ਕਾਫੀ ਵੱਡੀ ਹੋ ਗਈ, ਉੱਧਰਲੇ ਪਾਸੇ ਦਿਸਦਾ ਨਹੀਂ। ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਪਸ਼ੂਆਂ ਨੂੰ ਪਾਉਣੇ ਆ ਪੱਠੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you ਜੀ ਫॉर ਵਾਚਿੰਗ।